Hello guys, good morning, welcome back to my channel. So guys, ਉਮੀਦ ਹੈ ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਖ਼ਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਤੇ ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸੋ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਸਭ ਦੇ ਪਰਿਵਾਰ ਤੰਦਰੁਸਤ ਰਹਿਣ, ਹੈ ਨਾ, ਸਭ ਸੁੱਖ ਸ਼ਾਂਤ ਰਹੇ ਸਾਰੇ ਪਾਸੇ। ਸੋ ਇਹੀ ਅਰਦਾਸ ਕਰਨ ਲਈ ਸਭ ਤੋਂ ਪਹਿਲਾਂ ਚੱਲੇ ਹਾਂ ਜੀ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸੋ ਉਮੀਦ ਆ ਤੁਸੀਂ ਸਾਰੇ ਮੇਰੇ ਵੀਰ ਭੈਣ ਭਰਾ ਜਾਏ ਹੋਵੋਗੇ, ਜਿਹੜੇ ਨਹੀਂ ਗਏ ਹੋਣੇ ਉਹ ਵੀ ਮੇਰਾ ਖਿਆਲ ਜਾਣ ਦੀ ਤਿਆਰੀ 'ਚ ਹੋਣੇ ਨੇ ਸਭ। ਸੋ ਹੁਣ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਮਿਲਦੇ ਹਾਂ ਗੁਰਦੁਆਰਾ ਸਾਹਿਬ ਪਹੁੰਚ ਕੇ। ਅਸੀਂ ਜਾ ਆਏ ਹਾਂ ਗੁਰਦੁਆਰੇ। ਦੋਸਤੋ, ਬਹੁਤ ਜ਼ਿਆਦਾ ਗੁਰਦੁਆਰੇ ਦੇ ਵਿੱਚ, ਸਾਡੇ ਕੁਰਾਲੀ ਵਾਲੇ ਗੁਰਦੁਆਰੇ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਦਾ ਇਕੱਠ ਆ। ਸੰਗਤਾਂ ਬਹੁਤ ਜੋਸ਼ ਦੇ ਨਾਲ, ਬਹੁਤ ਸ਼ਰਧਾ ਭਾਵ ਦੇ ਨਾਲ ਸੇਵਾ ਕਰਦੇ ਨੇ। ਲੰਗਰ ਲੱਗੇ ਹੋਏ ਨੇ ਗੁਰੂ ਮਹਾਰਾਜ ਦੇ। ਸੋ ਬਹੁਤ ਵਧੀਆ ਲੱਗਿਆ ਗੁਰਦੁਆਰੇ ਦੇ ਵਿੱਚ। ਘੰਟਾ ਦੋ ਘੰਟੇ ਦੇ ਵਿੱਚ ਅਸੀਂ ਸੇਵਾ ਵੀ ਕੀਤੀ ਹੈ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿੱਤਾ ਹੈ, ਗੁਰਬਾਣੀ ਦਾ ਆਨੰਦ ਲਿਆ। ਸੋ ਉਮੀਦ ਕਰਾਂਗੇ ਤੁਹਾਨੂੰ ਬਲੌਗ ਦੇਖਣ ਨੂੰ ਵਧੀਆ ਲੱਗੂਗਾ। ਸੋ ਜਿੰਨਾ ਕੁ ਵੀ ਅਸੀਂ ਬਣਾ ਸਕੇ, ਵੈਸੇ ਤਾਂ ਕੋਈ ਅੱਜ ਤੱਕ ਕੋਈ ਖਾਸ ਸਾਡਾ ਬਲੌਗਿੰਗ ਦਾ ਬਣਾਉਣ ਦਾ ਕੋਈ ਐਡਾ ਨਹੀਂ ਸੀ, ਬਟ ਫਿਰ ਵੀ ਮੈਂ ਕਿਹਾ ਚਲੋ ਵੀ ਤੁਹਾਡੇ ਨਾਲ ਵੀ ਦਰਸ਼ਨ ਤੁਹਾਨੂੰ ਕਰਵਾ ਦਿੱਤੇ ਜਾਣ ਸਾਡੇ ਕੁਰਾਲੀ ਦੇ ਗੁਰਦੁਆਰੇ ਦੇ ਵਿੱਚ।
ਸੋ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਪਿੰਡਾਂ ਵਿੱਚ ਰਹਿੰਦੇ ਨੇ ਜਾਂ ਸ਼ਹਿਰਾਂ ਦੇ ਵਿੱਚ, ਉਹ ਸਾਰੇ ਹੀ ਆਪਣੇ ਆਪਣੇ ਅੱਜ ਗੁਰਦੁਆਰਿਆਂ ਦੇ ਵਿੱਚ ਪ੍ਰੋਗਰਾਮ ਸਭ ਦੇ ਵਿੱਚ ਚੱਲਦੇ ਪਏ ਨੇ। ਸੋ ਮੈਨੂੰ ਲੱਗਿਆ ਵੀ ਤੁਹਾਡੇ ਨਾਲ ਸ਼ੇਅਰ ਕਰ ਦੇਣਾ ਚਾਹੀਦਾ, ਸੋ ਇਸ ਕਰਕੇ ਸ਼ੇਅਰ ਕੀਤਾ। ਸੋ ਉਮੀਦ ਆ ਤੁਹਾਨੂੰ ਪਸੰਦ ਆਊਗਾ। ਸੋ ਹੁਣ ਕਰਦੇ ਜੀ ਆਪਾਂ ਬਲੌਗ ਨੂੰ ਐਂਡ। ਸੋ ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਇਆ ਤਾਂ ਤੁਸੀਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਮੇਰਾ ਵੀਰ ਸਾਰੇ ਕਰ ਦਿਓ, ਤੇ ਨਾਲੇ ਬੈਲ ਬੈਲ ਆਈਕਨ ਨੂੰ ਦੱਬ ਦਿਓ ਤਾਂ ਕਿ ਜਿਹੜੇ ਨੈਕਸਟ ਬਲੌਗ ਦੀ ਇਨਫੋਰਮੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਮਿਲਦੇ ਹਾਂ ਹੁਣ ਆਪਾਂ ਨੈਕਸਟ ਬਲੌਗ ਦੇ ਵਿੱਚ।